ਸੇਫਟੀ ਟੀਮ ਵੱਲੋਂ ਅਲੱਗ-ਅਲੱਗ ਟਾਈਮ ਤੇ ਚੈਕਿੰਗ ਕੀਤੀ ਜਾਂਦੀ ਹੈ ਸ਼ਹਿਰ ਦੇ ਵਿੱਚ, ਤੇ ਅਕਸਰ ਅੱਜ ਕੱਲ੍ਹ ਦੇਖਿਆ ਜਾਂਦਾ ਜਿਹੜਾ ਫਾਸਟ ਫੂਡ ਦਾ ਕਰੇਜ਼ ਕਾਫੀ ਹੈ ਲੋਕਾਂ ਦੇ ਵਿੱਚ, ਪਰ ਕਈ ਜਿਹੜੇ ਹੈਗੇ ਆ ਵੀ ਉਹ ਫਾਸਟ ਫੂਡ ਦੇ ਵਿੱਚ ਕੁਝ ਇਦਾਂ ਦੇ ਐਡ ਕਰਦੇ ਆ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਜੋ ਆਪਣੀ ਸਿਹਤ ਲਈ ਠੀਕ ਨਹੀਂ ਹੁੰਦੀਆਂ, ਤੇ ਇਹਦੇ ਬਾਰੇ ਕੀ ਤੁਹਾਡਾ ਰਾਏ ਹੈ ਜਾਂ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਫੂਡ ਸੇਫਟੀ ਟੀਮ ਜਿਹੜੀ ਹੈ ਹੁਸ਼ਿਆਰਪੁਰ ਦੀ, ਸਾਰੇ ਡਿਸਟ੍ਰਿਕਟ 'ਚ ਹੀ ਚੈਕਿੰਗ ਅਭਿਆਨ ਹੈ ਜਿਹੜਾ ਸਾਡਾ ਫੂਡ ਸੇਫਟੀ ਨੂੰ ਲੈ ਕੇ ਚੱਲਦਾ ਰਹਿੰਦਾ ਹੈ। ਖਾਸ ਕਰ ਅਜੇ ਪਿੱਛੇ ਦੋ ਤਿੰਨ ਦਿਨ ਪਹਿਲੇ ਅਸੀਂ ਇੱਕ ਮੋਮੋਸ ਫੈਕਟਰੀ 'ਚ ਵੀ ਵਿਜ਼ਿਟ ਕੀਤਾ ਸੀ। ਉਸ ਤੋਂ ਪਹਿਲੇ ਵੀ ਅਸੀਂ ਇੱਕ ਮੋਮੋ ਫੈਕਟਰੀ ਔਰ ਜਿੰਨੇ ਵੀ ਇੱਥੇ ਰੇਹੜੀ ਵਾਲੇ ਆ, ਉਹਨਾਂ ਦਾ ਚੈਕਿੰਗ ਕੀਤੀ ਹੈ। ਉਸ ਦੌਰਾਨ ਜਿਹੜੇ ਮੇਨਲੀ ਜਿਹੜੀ ਪ੍ਰੋਬਲਮਸ ਆ ਰਹੀਆਂ, ਸਾਨੂੰ ਦੇਖਣ ਚ ਆ ਰਹੀਆਂ ਕਿ ਹਾਈਜੀਨ ਦੀ ਆਂਦੀ ਹੈ, ਜਿਹਦੇ ਬਾਰੇ ਉਹਨਾਂ ਨੂੰ ਅਸੀਂ ਗਾਈਡ ਵੀ ਕਰ ਦਿੰਦੇ ਆ, ਟ੍ਰੇਨਿੰਗ ਵੀ ਦਿੱਤੇ ਆ। ਲੇਕਿਨ ਇਹਦੇ ਨਾਲ ਜਿਹੜੀ ਕੁਆਲਿਟੀ ਚੈੱਕ ਹੈਗੀ ਹੈ, ਕੁਆਲਿਟੀ ਚੈੱਕ 'ਚ ਅਸੀਂ ਖਾਸ ਕਰ ਉਹਨਾਂ ਨੂੰ ਜਿੱਦਾਂ ਸੈਂਪਲਿੰਗ ਲੈ ਕੇ ਅਸੀਂ ਲੈਬ ਕੋ ਭੇਜ ਦਿੰਦੇ ਆ। ਔਰ ਜਿਹੜੀ ਆਮ ਤੌਰ ਤੇ ਸ਼ਿਕਾਇਤ ਹੈਗੀ ਹੈ, ਕੁਝ ਮਿਕਸ ਕਰਦੇ ਆ ਜਾਂ ਇੱਦਾਂ, ਇਹ ਕੀ ਹੁੰਦਾ ਹੈ ਕਿ ਜਿਹੜੀ ਅਜੀਨੋਮੋਟੋ ਜਾਂ ਇਸ ਤਰ੍ਹਾਂ ਦੇ ਕੈਮੀਕਲਸ ਵਗੈਰਾ ਆ, ਉਹ ਮਿਕਸ ਕਰਦੇ ਆ। ਕੁਝ ਤਦਾਦ ਤੱਕ ਉਹਨਾਂ ਦੀ ਲਿਮਿਟ ਜਿਹੜੀ ਹੈਗੀ ਹੈ, ਜਿਹੜੀ ਕਿ ਸੇਫ ਹੈਗੀ ਹੈ, ਲੇਕਿਨ ਕਿਉਂਕਿ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਕੁਆਂਟੀਟੀ ਦਾ ਮਤਲਬ ਐਸਟੀਮੇਟ ਪ੍ਰੋਪਰ ਨਹੀਂ ਹੋ ਪਾਉਂਦਾ। ਉਸ ਬਾਰੇ ਅਸੀਂ ਗਾਈਡ ਵੀ ਕਰਦੇ ਰਹਿੰਦੇ ਆ ਔਰ ਕੋਸ਼ਿਸ਼ ਤਾਂ ਇਹ ਕਰੀਦੀ ਕਿ ਉਹ ਇਹ ਚੀਜ਼ ਦਾ ਨਾ ਯੂਜ਼ ਕਰਨ। ਔਰ ਮੇਰੀ ਸਖਤ ਹਦਾਇਤ ਹੈਗੀ ਹੈ ਇਹਨਾਂ ਨੂੰ, ਸਾਰੇ ਰੇਹੜੀ ਵਾਲਿਆਂ ਨੂੰ ਜਾਂ ਜਿਹੜੇ ਫਾਸਟ ਫੂਡ ਕਾਰਨਰਸ ਨੂੰ, ਕਿ ਅਜੀਨੋਮੋਟੋ ਜਾਂ ਇਹੋ ਜਿਹੇ ਕੈਮੀਕਲ ਜਿਹੜੇ ਹੈਗੇ ਆ, ਉਹ ਲਿਮਿਟਿਡ ਆਧਾਰ 'ਚ ਯੂਜ਼ ਕਰਨ ਜੇ ਉਹਨਾਂ ਨੂੰ ਪਤਾ ਹੈਗਾ, ਨਹੀਂ ਤੇ ਬਿਲਕੁਲ ਵੀ ਯੂਜ਼ ਨਾ ਕਰਨ, ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤੀ ਜਾਵੇ।
ਸਰ, ਜਦੋਂ ਸਿਹਤ ਦਾ ਮਾਮਲਾ ਹੁੰਦਾ ਜਾਂ ਕੋਈ ਬਿਮਾਰ ਹੁੰਦਾ ਹੈ ਬੰਦਾ, ਤੇ ਡਾਕਟਰ ਵੀ ਉਹਨਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਫਲ ਫਰੂਟ ਖਾਓ, ਪਰ ਦੇਖਿਆ ਜਾ ਰਿਹਾ ਕਿ ਫਲ ਫਰੂਟ ਦੇ ਵਿੱਚ ਵੀ ਕੈਮੀਕਲ ਨਾਲ ਪਕਾਇਆ ਜਾ ਰਿਹਾ ਜਾਂ ਇਦਾਂ ਦਾ ਕੁਝ ਅਹ, ਕੀਤਾ ਜਾ ਰਿਹਾ।
ਇਸ ਤਰ੍ਹਾਂ ਹੈਗਾ, ਦੇਖੋ, F S S I ਨੇ ਲੇਟੈਸਟ ਗਾਈਡਲਾਈਨਸ ਵੀ ਆਈਆਂ ਔਰ ਇੱਕ ਮੁਹਿੰਮ ਵੀ ਚਲਾਈ ਹੋਈ ਹੈ, ਜਿਹਦੇ ਚ ਅਸੀਂ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਫਾਸਟ ਫੂਡ ਦੀ ਮਿਕਦਾਰ ਜਿਹੜੀ ਹੈ, ਯੂਟਿਲਿਟੀ ਜਿਹੜੀ ਹੈ, ਘੱਟ ਕੀਤੀ ਜਾਵੇ। ਐਟਲੀਸਟ ਜਿਹੜੇ ਫੈਟ ਵਗੈਰਾ ਹੈਗੇ ਆ ਜਾਂ ਜਿੰਨੇ ਵੀ ਆਇਲ ਅਸੀਂ ਯੂਜ਼ ਕਰਨੇ ਆ, ਉਹਨਾਂ ਨੂੰ ਵੀ ਘੱਟ ਤੋਂ ਘੱਟ ਦਸ ਪਰਸੈਂਟ ਕੁਆਂਟੀਟੀ ਘਟਾਈ ਜਾਵੇ। ਇਹ ਮੁਹਿੰਮ ਜਿਹੜੀ ਹੈ ਘਰ ਤੋਂ ਸ਼ੁਰੂ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਹੀ ਬਾਹਰ ਤੋਂ ਸ਼ੁਰੂ ਹੋ ਸਕਦੀ ਹੈ। ਔਰ ਬਾਹਰ ਤੇ ਮੈਂ ਕਹਿੰਦਾ ਹੈ ਕਿ ਫਾਸਟ ਫੂਡ ਜਿੰਨਾ ਘੱਟ ਤੋਂ ਘੱਟ ਹੋ ਸਕੇ ਅਵੋਇਡ ਕਰੋ। ਨੰਬਰ ਦੋ, ਜਿੱਦਾਂ ਤੁਸੀਂ ਕਿਹਾ ਕਿ ਫਰੂਟਸ ਵਗੈਰਾ ਦਾ, ਫਰੂਟਸ ਵਗੈਰਾ ਵੀ ਅਸੀਂ ਚੈਕਿੰਗ ਕੀਤੀ ਹੈ, ਰੇੜੀਆਂ ਤੇ ਵੀ ਕੀਤੀ ਹੈ ਔਰ ਈਵਨ ਜਿੱਥੇ ਸਾਰਾ ਸਮਾਨ ਆਂਦਾ ਆ, ਮ- ਸਬਜ਼ੀ ਮੰਡੀ ਵਗੈਰਾ, ਉੱਥੇ ਵੀ ਜਾ ਕੇ ਈਵਨ ਅਸੀਂ ਅ, ਦਸੂਆ ਵਗੈਰਾ ਵੀ ਕੀਤੀ ਹੈ, ਗੜਸ਼ੰਕਰ ਸਾਈਡ ਵੀ ਕੀਤੀ ਹੈ, ਦਸੂਆ, ਤਲਵਾੜਾ ਸਾਰਾ ਅਸੀਂ ਚੈੱਕ ਕੀਤਾ ਹੈ। ਈਵਨ ਗੱਡੀਆਂ ਰੋਕ ਕੇ ਵੀ ਚੈਕਿੰਗ ਕੀਤੀ ਹੈ। ਉਹਦੇ 'ਚ ਜੋ ਇੱਥੇ ਪਾਇਆ ਗਿਆ, ਜਿਹੜੇ ਇੱਥੇ ਸਟੋਰ ਹੈਗੇ ਆ, ਉਹਨਾਂ 'ਚ ਜਿਹੜੀ ਹੈਗੀ ਹੈ ਇਥਲੀਨ ਵਗੈਰਾ ਯੂਜ਼ ਹੋ ਰਹੀ ਹੈ ਔਰ ਉਹ ਜਿਹੜੀ ਹੈਗੀ F S S I approved ਹੈਗੀ ਹੈ। ਲੇਕਿਨ ਜਿਹੜੇ ਕੈਮ ਜੇ ਕੋਈ ਕੈਮੀਕਲਸ ਦਾ ਡਾਊਟ ਹੈਗਾ ਆ, ਉਹਨੂੰ ਅਸੀਂ ਪੂਰੀ ਕਰਨ ਲਈ ਅਸੀਂ ਜਿਹੜੇ ਸੈਂਪਲ ਕਲੈਕਟ ਕੀਤੇ ਸੀ, ਅਸੀਂ ਸੈਂਪਲ ਲੈਬ 'ਚ ਭੇਜ ਦਿੱਤੇ ਹੋਏ ਆ। ਜਦੋਂ ਉਹਦੀ ਰਿਪੋਰਟ ਆਏਗੀ, ਕਿਉਂਕਿ ਉਹ ਜਿਹੜੇ ਕੈਮੀਕਲਸ ਲੱਗ ਕੇ ਆਉਂਦੇ ਆ ਨਾ, ਉਹ ਪਿੱਛੋਂ ਹੀ ਉਹਨਾਂ ਨੂੰ ਆਉਂਦੇ ਆ, ਜੋ ਉਹਨਾਂ ਵੱਲੋਂ ਦੱਸਿਆ ਗਿਆ। ਉਹ ਕੈਮੀਕਲ F S S I ਵਾਲੇ ਹੈਗੇ ਆ ਜਾਂ ਕੋਈ ਟੌਕਸਿਕ ਹੈਗੇ ਆ, ਇਹ ਸਿਰਫ ਲੈਬ ਦੀ ਰਿਪੋਰਟ ਹੀ ਦੱਸੇਗੀ। ਜਦੋਂ ਰਿਪੋਰਟ ਆਏਗੀ, ਫਿਰ ਅਸੀਂ ਸਾਂਝੇ ਕਰਾਂਗੇ ਤੇ ਟਿਲ ਡੇਟ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਜਿੰਨਾ ਘੱਟ ਤੋਂ ਘੱਟ ਹੋ ਸਕੇ ਕੈਮੀਕਲ।
ਸਰ, ਸਮਾਨ ਵੇਚਣ ਵਾਲਿਆਂ ਨੂੰ ਤਾਂ ਤੁਸੀਂ ਵਾਰਨਿੰਗ ਦੇ ਦਿੱਤੀ ਆ, ਸ਼ਹਿਰ ਵਾਸੀਆਂ ਨੂੰ ਜੋ ਖਰੀਦਦੇ ਆ ਜਾਂ ਖਾਂਦੇ ਆ, ਉਹਨਾਂ ਨੂੰ ਕੀ ਸੁਝਾਅ ਆ ਤੁਹਾਡਾ ਜਾਂ ਕੀ ਅਪੀਲ ਆ?
ਸ਼ਹਿਰ ਵਾਸੀਆਂ ਨੂੰ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੀ ਡਾਈਟ ਹੈਗੀ ਹੈ, ਹੈਲਦੀ ਡਾਈਟ ਹੀ ਖਾਣੀ ਚਾਹੀਦੀ ਹੈ। ਫਾਸਟ ਫੂਡ ਅਵੋਇਡ ਕਰਨਾ ਚਾਹੀਦਾ ਹੈ। ਫੈਟ ਕੰਟੈਂਟਸ ਜਿਹੜੇ ਆ, ਦਸ ਪਰਸੈਂਟ ਰਿਡਿਊਸ ਕਰੋ, ਦਸ ਪਰਸੈਂਟ ਆਇਲ ਐਂਡ ਘੀ ਵਗੈਰਾ ਘੱਟ ਯੂਜ਼ ਕਰੋ। ਔਰ ਜਿਹੜੇ ਫਲ ਹੈਗੇ ਆ, ਜੇ ਤੁਸੀਂ ਲੱਗਦਾ ਤੁਹਾਨੂੰ ਡਾਊਟ ਵੀ ਹੈ ਕਿ ਕੈਮੀਕਲਸ ਵਗੈਰਾ ਲੱਗੇ ਹੋਏ ਆ, ਕਿਉਂਕਿ ਅੱਜ ਕੱਲ੍ਹ ਯੂਜ਼ ਕਰ ਰਹੇ ਆ, ਚਾਹੇ F S S I approved ਹੀ ਹੋਣ, ਉਹਨੂੰ ਫਿਰ ਵੀ ਤੁਸੀਂ ਘਰ ਲਿਜਾ ਕੇ ਅੱਛੀ ਤਰ੍ਹਾਂ ਪਾਣੀ ਨਾਲ ਧੋ ਕੇ ਐਟਲੀਸਟ ਹਾਫ ਐਨ ਆਵਰ ਰੱਖ ਕੇ ਉਸ ਤੋਂ ਬਾਅਦ ਹੀ ਯੂਜ਼ ਕਰੋ, ਕਿਉਂਕਿ ਇਹ chemical most of the times with water ਜਿਹੜੇ ਆ ਉਹ ਕੱਢ ਜਾਂਦੇ ਆ। ਸੋ ਉਹਨਾਂ ਦਾ ਛਿਲਕਾ ਉਤਾਰ ਕੇ ਪ੍ਰੋਪਰ ਸਿੱਧਾ ਮੂੰਹ ਤੇ ਨਾ ਲਗਾਇਆ ਜਾਵੇ ਔਰ ਯੂਜ਼ ਕੀਤਾ ਜਾਵੇ। ਇਹਦੇ ਨਾਲ ਉਹਨਾਂ ਦੀ ਸਿਹਤ ਬਣੀ ਰਹੇਗੀ। ਧੰਨਵਾਦ।